ਜ਼ਮੀਨ ਦੀ, ਮੁੰਡਾ ਹੋਵੇ ਫੌਜੀ, ਸਾਨੂੰ ਲੋੜ ਨੀ ਜ਼ਮੀਨ ਦੀ।
ਜੱਟੀ ਨੀ ਮੈਂ ਕਿੱਥੇ ਰੰਗ ਲੋਕਾਂ ਦੇ ਵੀ ਕਾਲੇ, ਰੰਗ ਸਾਰਿਆਂ ਦੇ ਵੀ ਕਾਲੇ।
ਮੈਂ ਡੀਜੇ ਸਰ ਨੂੰ ਕਹਾਂਗੀ ਵੀ ਇੱਕ ਪੰਜਾਬੀ ਗੀਤ ਉਹ ਕੱਢ ਕੇ ਰੱਖ ਲੈਣ ਜਿਸ ਤੇ ਬੱਚਿਆਂ ਨੇ ਪਰਫਾਰਮੈਂਸ ਦੇਣੀ ਹੈ। ਡੀਜੇ ਸਰ ਨੂੰ ਬੇਨਤੀ ਕਰਾਂਗੀ, ਮਾਈਕ ਜੱਜਸ ਨੂੰ ਦੇ ਦਿਓ ਤਾਂ ਜੋ ਇਸ ਬੱਚੇ ਨੂੰ ਸਵਾਲ ਜਵਾਬ ਕੀਤਾ ਜਾ ਸਕੇ।
ਹੈਲੋ।
ਹਾਂਜੀ ਮੈਮ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਰਾਜੇ। ਤੁਹਾਡਾ ਨਾਮ?
ਤਨੂ ਰਾਜਪ੍ਰੀਤ।
ਤੁਹਾਨੂੰ ਮੈਂ ਇੱਕ ਸਵਾਲ ਪੁੱਛਾਂ?
ਹਾਂਜੀ।
ਆਨਸਰ ਦੋਗੇ?
ਹਾਂਜੀ।
ਪੰਜਾਬ ਦੀ ਕੋਇਲ ਕਿਹਨੂੰ ਕਿਹਾ ਜਾਂਦਾ ਰਾਜੇ? ਪੰਜਾਬ ਦੀ ਕੋਇਲ ਕਿਹਨੂੰ ਕਿਹਾ ਜਾਂਦਾ ਹੈ?
ਨੋ ਮੈਮ।
ਹਾਂਜੀ?
ਨੋ ਮੈਮ।
ਤੇ ਜਿਹੜਾ ਤੁਸੀਂ ਆਹ ਸਿਰ ਤੇ ਲਾਇਆ, ਉਹਨੂੰ ਕੀ ਬੋਲਦੇ ਨੇ?
ਸੱਗੀ ਫੁੱਲ।
ਗੁੱਡ। ਚਲੋ, ਹੁਣ ਅਗਲੇ ਮੈਮ ਪੁੱਛਣਗੇ, ਠੀਕ ਹੈ?
ਹਾਂਜੀ ਤਨੂ, ਕਿਵੇਂ ਹੋ ਪੁੱਤ? ਠੀਕ ਹੈ। ਕਿਹੜੀ ਕਲਾਸ ਪੜ੍ਹਦੇ ਹੋ?
Third class.
ਤੇ ਪੁੱਤ, ਮੈਂ ਤੁਹਾਡੇ ਤੋਂ ਛੋਟਾ ਜਿਹਾ ਸਵਾਲ ਪੁੱਛਦੀ ਆ ਕਿ ਜਿਹੜੀ ਆਪਾਂ ਨਾਨਕ ਛੱਕ ਭਰਦੇ ਹੁੰਦੇ ਆ, ਆਪਾਂ ਵਿਆਹ ਤੇ ਜਾਂਦੇ ਹੁੰਦੇ ਆ, ਨਾਨਕ ਛੱਕ ਭਰਦੇ ਹੁੰਦੇ ਆ, ਨਾਨਕ ਛੱਕ ਕੌਣ ਭਰਦਾ ਹੈ?
ਨਾਨਕੇ ਪਿੰਡ।
Very good.
Thank you so much ਬੱਚੇ। ਇਸ ਤੋਂ ਬਾਅਦ ਸਾਡੇ ਵਿਚਕਾਰ ਆ ਰਹੇ ਨੇ ਜੀ ਲੀਜ਼ਾ ਸਿੱਧੂ।
ਤੀਆਂ ਦੇ ਮੇਲੇ ਵਿੱਚ ਆਏ ਹੋਏ ਸਾਧ ਸੰਗਤ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਲੀਜ਼ਾ ਸਿੱਧੂ, ਮੈਂ ਤੀਸਰੀ ਜਮਾਤ ਵਿੱਚ ਪੜ੍ਹਦੀ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਡਾਂਸ ਪੇਸ਼ ਕਰਨ ਜਾ ਰਹੀ ਹਾਂ। ਉਮੀਦ ਕਰਦੀ ਹਾਂ ਕਿ ਤੁਹਾਨੂੰ ਪਸੰਦ ਆਵੇਗਾ।
ਤੁਹਾਨੂੰ ਸਵਾਲ ਕਰਨਗੇ। ਸੋ ਮੈਮ, ਇਹ ਲੀਜ਼ਾ ਸਿੱਧੂ ਨੇ ਜੀ।
ਮੇਰਾ ਨਾਮ ਲੀਜ਼ਾ। ਹਾਂਜੀ ਰਾਜੇ, ਇੱਧਰ ਦੇਖੋ, ਇੱਧਰ, ਇੱਧਰ, ਇੱਧਰ। ਲੀਜ਼ਾ, ਹੈਲੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਛਾ, ਮੈਨੂੰ ਐ ਦੱਸੋ, ਕਿੱਕਲੀ ਕੀ ਹੁੰਦੀ ਹੈ?
ਕਿੱਕਲੀ ਤਾਂ ਆਪਾਂ ਘੁੰਮ ਕੇ ਪਾਉਂਦੇ ਹਾਂ, ਬਾਹਾਂ ਕ੍ਰਾਸ ਕਰਕੇ।
ਇਹ ਇੱਕ ਜਣਾ ਪਾਉਂਦਾ ਹੈ ਜਾਂ ਦੋ ਜਣੇ?
ਦੋ ਜਣੇ।
ਠੀਕ ਹੈ, thank you.
Thank you.
ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਆਭਾ ਗਰਗ ਹੈ। ਮੈਂ ਚੌਥੀ ਜਮਾਤ ਵਿੱਚ ਪੜ੍ਹਦੀ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਡਾਂਸ ਪੇਸ਼ ਕਰਨ ਜਾ ਰਹੀ ਹਾਂ। ਉਮੀਦ ਕਰਦੀ ਹਾਂ ਕਿ ਤੁਹਾਨੂੰ ਪਸੰਦ ਆਵੇਗਾ।
ਹੈਲੋ, ਕਿਵੇਂ ਹੋ ਪੁੱਤ?
ਹੈਲੋ। ਵਧੀਆ।
ਆ ਜਿਹੜਾ ਤੁਸੀਂ ਉੱਪਰ ਲਿਆ ਹਨਾ ਕਢਾਈ ਵਾਲਾ, ਇਹਨੂੰ ਦੁਪੱਟਾ ਵੀ ਕਹਿੰਦੇ ਆ, ਹੋਰ ਕੀ ਕਹਿੰਦੇ ਆ ਇਹਨੂੰ?
ਫੁਲਕਾਰੀ।
ਠੀਕ ਆ ਪੁੱਤ, thank you.
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ANAKH channel ਤੇ ਸਾਰੀਆਂ ਭੈਣਾਂ ਦਾ ਸਵਾਗਤ ਹੈ ਜੀ।
Thank you ਜੀ।
ਤੇ ਨਿਊ ਗੁਲਦਸਤਾ ਦੇ ਇੱਥੇ ਫੰਕਸ਼ਨ ਦੇ ਤੁਹਾਨੂੰ ਆ ਕੇ ਕਿੱਦਾਂ ਦਾ ਲੱਗਿਆ ਤੇ ਕਿਵੇਂ ਮਾਹੌਲ ਆ, ਤੇ ਜਿਹੜਾ ਆਪਣਾ ਰਿਪਰੈਜ਼ੈਂਟ ਕਰ ਰਹੇ ਪੰਜਾਬ ਨੂੰ, ਤੀਆਂ ਦਾ ਜੋ ਤਿਉਹਾਰ ਸੀ ਅਲੋਪ ਹੋ ਰਿਹਾ ਨਾ, ਉਹਨੂੰ ਲੈ ਕੇ ਤੁਹਾਡੇ ਕੋਈ ਵਿਚਾਰ ਸਾਂਝੇ ਕਰੋ ਆਪਣੇ ANAKH channel ਤੇ।
ਹਾਂਜੀ, ਸਭ ਤੋਂ ਪਹਿਲਾਂ ਤਾਂ ਸ਼ੁਕਰੀਆ ਵੀਰੇ, ਤੁਸੀਂ ਇਸ ਕਾਬਿਲ ਸਮਝਿਆ ਕਿ ਆਪਣੇ ਨਾਲ ਗੱਲਬਾਤ ਕਰ ਰਹੇ। ਵੀਰੇ, ਮੇਰਾ ਨਾਮ ਹਰਦੀਪ ਧਾਲੀਵਾਲ ਤੇ ਮੈਂ ਇੱਕ ਸੋ- ਮਤਲਬ ਸੋਸ਼ਲ ਮੀਡੀਆ ਦੀ ਕੋਈ ਮੈਂ ਬ- ਬਹੁਤ ਵੱਡੀ ਇਨਫਲੂਐਂਸਰ ਤਾਂ ਹੈ ਨਹੀਂ, ਪਰ ਹਾਂ ਮੈਂ ਘਰੇਲੂ ਵੀਡੀਓਜ਼ ਪਾਉਣੀ ਆ ਤਾਂ ਭੈਣਾਂ ਪਿਆਰ ਕਰਦੀਆਂ ਨੇ, ਵੀਰ ਵੀ ਬਹੁਤ ਸਪੋਰਟ ਕਰਦੇ ਨੇ। ਉਹਦੇ ਕਰਕੇ ਅੱਜ ਆਪਾਂ ਇੱਥੇ ਇਨਵਾਈਟ ਕੀਤੇ ਗਏ ਆ ਐਜ਼ ਏ ਜੱਜ, ਜੋ ਇਹ ਤੀਆਂ ਦਾ ਪ੍ਰੋਗਰਾਮ ਹੋ ਰਿਹਾ ਚੱਠਾ ਪੈਲਸ ਦੇ ਵਿੱਚ। ਸੋ ਬਹੁਤ ਖੁਸ਼ੀ ਹੋ ਰਹੀ ਹੈ ਵੀਰੇ ਇੱਥੇ ਆ ਕੇ। ਤੇ ਬਹੁਤ ਵਧੀਆ ਵੀਰੇ, ਬਹੁਤ ਵਧੀਆ ਭੈਣਾਂ ਦਾ ਉਪਰਾਲਾ ਹੈ ਹਨਾ ਕਿ ਇਹ ਸਾਡੇ ਵਰਗੀਆਂ ਔਰਤਾਂ ਜੋ ਘਰੇ ਕੰਮ ਕਰਨ ਵਾਲੇ ਆ ਹਨਾ, ਨਹੀਂ ਸਾਨੂੰ ਟਾਈਮ ਲੱਗਦਾ ਆਪ- ਵੀ ਮੈਂ ਕੋਈ ਇੰਜੋਏ ਕਰਨ ਦਾ, ਕਿਉਂਕਿ ਆਪਾਂ ਮਤਲਬ ਕਬੀਲਦਾਰ ਹੋ ਕੇ ਆਪਾਂ ਇੰਨੇ ਉਲਝ ਜਾਂਦੇ ਆ, ਪਰ ਇਹਨਾਂ ਨੇ ਮੌਕਾ ਦਿੱਤਾ ਕਿ ਅਸੀਂ ਉਹ ਟੈਨਸ਼ਨਾਂ ਪ੍ਰੋਬਲਮਾਂ ਭੁੱਲ ਕੇ ਇੱਕ ਦਿਨ ਆਪਣੇ ਲਈ ਕੱਢੀਏ, ਨਾਲੇ ਤਾਂ ਆਪਣੇ ਸੱਭਿਆਚਾਰ ਨੂੰ ਜਿਉਂਦਾ ਰੱਖੀਏ ਤੇ ਨਾਲੇ ਔਰਤ ਤੋਂ ਜਿਹੜੀ ਔਰਤ ਹੀ ਮਰਦੀ ਜਾ ਰਹੀ ਆ ਉਹਨੂੰ ਵੀ ਇੱਕ ਤਰ੍ਹਾਂ ਨਾਲ ਜਿਉਂਦਾ ਰੱਖਣ ਦਾ ਇਹ ਬਹੁਤ ਵਧੀਆ ਉਪਰਾਲਾ ਵੀਰੇ, ਕਿਉਂਕਿ ਸਾਨੂੰ ਨਹੀਂ ਹੁਣ ਟੈਨਸ਼ਨ ਹੈਗੀ ਘਰੇ ਜਾ ਕੇ ਨੀਰਾ ਚਾਰਾ ਕਰਨਾ, ਕਿਉਂਕਿ ਅੱਜ ਅਸੀਂ ਛੁੱਟੀ ਲੈ ਕੇ ਆਏ ਹੋਏ ਆ।
ਹਾਂਜੀ, ਬਿਲਕੁਲ।
ਤਾਂ ਬਹੁਤ ਖੁਸ਼ੀ ਹੋ ਰਹੀ ਹੈ ਵੀਰੇ, ਸੀਰੀਅਸਲੀ।
ਜਿਵੇਂ ਪਹਿਲਾਂ ਤਾਂ ਆਪਾਂ ਦੇਖਦੇ ਸੀ ਬੋਹੜਾਂ ਥੱਲੇ ਇਹ ਅ, ਤੀਆਂ ਦਾ ਜੋ ਤਿਉਹਾਰ ਮਨਾਇਆ ਜਾਂਦਾ, ਜਿਵੇਂ ਤੁਹਾਨੂੰ ਤਾਂ ਪਤਾ ਨਾ ਜੀ ਵੀ ਅੱਜ ਆਪਾਂ ਇੱਥੇ ਹੈ ਕਹੀਆਂ ਹਾਏ ਗਰਮੀ ਹੈ ਗਰਮੀ ਹੈ ਨਾ, ਤੇ ਪਰ ਉਹ ਤਾਂ ਕੋਈ ਪੱਖਾ ਨਹੀਂ ਸੀ, ਕੋਈ ਏਸੀ ਨਹੀਂ ਸੀ ਨਾ, ਤੇ ਉਹਦੇ ਲਈ ਵੀ ਅੱਜ ਜਿਵੇਂ ਬਾਹਰ ਓਪਨ ਚ ਆ ਕੇ ਵੀ ਪ੍ਰੋਗਰਾਮ ਵਧੀਆ ਕਰ ਰਹੀਆਂ ਕੁੜੀਆਂ ਹਨਾ, ਤੇ ਮੌਸਮ ਥੋੜਾ ਗਰਮ ਹੈਗਾ ਫੇਰ ਵੀ ਮਾਹੌਲ ਵਧੀਆ ਲੱਗ ਬਣਿਆ ਹੋਇਆ ਹਨਾ।
ਜੀ। ਹਾਂਜੀ।
ਤੇ ਨਵੇਂ ਜਿਹੜੇ ਬੱਚੇ, ਛੋਟੀਆਂ ਬੱਚੀਆਂ ਆਈਆਂ, ਉਹਨਾਂ ਲਈ ਤੁਹਾਡਾ ਕੋਈ ਮੈਸੇਜ ਜੀ?
ਉਹਨਾਂ ਲਈ ਮੈਸੇਜ ਇਹੀ ਹੈ ਵੀਰੇ, ਬਹੁਤ ਵਧੀਆ ਪਹਿਲਾਂ ਤਾਂ ਭੈਣਾਂ ਦਾ ਉਪਰਾਲਾ ਕਿ ਉਹਨਾਂ ਬੱਚੀਆਂ ਨੂੰ ਇਹ ਚੀਜ਼ ਦੇ ਰੂਬਰੂ ਕਰਾਇਆ ਇਹਨਾਂ ਨੇ ਕਿ ਬੱਚੀਆਂ ਨੂੰ ਪਤਾ ਲੱਗੇ ਸਾਡਾ ਕਲਚਰ ਕੀ ਆ, ਸਾਡਾ ਸੱਭਿਆਚਾਰ ਕੀ ਆ, ਕਿਉਂਕਿ ਬੱਚੀਆਂ ਰੀਲਾਂ ਵੇਖਣ ਜੋਗੀਆਂ ਰਹਿ ਗਈਆਂ, ਆਪਾਂ ਨੂੰ ਪਤਾ ਹੀ ਆ ਹਨਾ।
ਹਾਂਜੀ, ਬਿਲਕੁਲ। ਹੂੰ ਹੂੰ
ਤਾਂ ਇਹਨਾਂ ਨੇ ਦੱਸਿਆ, ਹੁਣ ਮੈਨੂੰ ਮ- ਖੁਸ਼ੀ ਹੋ ਰਹੀ ਹੈ ਕਿ ਕੁੜੀਆਂ ਜਿਹੜੀਆਂ ਯੰਗ ਏਜ ਦੀਆਂ ਨੇ, ਸੋਲਾਂ ਅਠਾਰਾਂ ਸਾਲ ਦੀਆਂ ਨੇ, ਬਹੁਤ ਉਤਸ਼ਾਹਿਤ ਨੇ, ਬਹੁਤ ਮਤਲਬ ਇੰਜੋਏ ਕਰ ਰਹੀਆਂ ਨੇ ਅੰਦਰ। ਤਾਂ ਐਂ ਲੱਗਦਾ ਵੀ ਹਾਂ ਇਹੋ ਜਿਹੇ ਪ੍ਰੋਗਰਾਮ ਜੇ ਹੁੰਦੇ ਰਹਿਣ ਤਾਂ ਸੱਭਿਆਚਾਰ ਕਦੇ ਮਰ ਨਹੀਂ ਸਕਦਾ ਵੀਰੇ।
ਹਾਂਜੀ, ਬਿਲਕੁਲ। ਬਾਕੀ ਜ਼ਰੂਰਤ ਹੈਗੀ ਅੱਜ ਦੇ ਟਾਈਮ ਵਿੱਚ ਇਸ ਚੀਜ਼ ਨੂੰ ਅੱਗੇ ਆਪਾਂ ਨੂੰ ਲੈ ਕੇ ਆਉਣ ਦੀ ਹੈ ਨਾ।
ਬਿਲਕੁਲ ਬਿਲਕੁਲ ਵੀਰੇ, ਬਿਲਕੁਲ, ਇਹ ਉਪਰਾਲੇ ਹੁੰਦੇ ਰਹਿਣ ਤਾਂ ਸੱਭਿਆਚਾਰ ਜਿਉਂਦਾ ਰਹੂਗਾ ਵੀਰੇ।
ਹਾਂਜੀ ਹਾਂਜੀ, ਬਿਲਕੁਲ। ਤੁਸੀਂ ਕੀ ਕਹਿਣਾ ਚਾਹੋਗੇ ਇਸ ਤ- ਤੀਆਂ ਦੇ ਤਿਉਹਾਰ ਬਾਰੇ ਜੀ?
ਮੈਨੂੰ ਲਗਭਗ ਤਿੰਨ ਸਾਲ ਹੋ ਗਏ ਇੱਥੇ ਤੀਆਂ ਤੇ ਆਉਂਦੇ ਨੂੰ।
ਹਾਂਜੀ, ਬਿਲਕੁਲ।
ਗੁਲਦਸਤਾ ਵੱਲੋਂ ਜਿਹੜਾ ਪ੍ਰੋਗਰਾਮ ਕਰਾਇਆ ਜਾਂਦਾ, ਬਹੁਤ ਵਧੀਆ ਲੱਗਦਾ ਕਿ ਹਰ ਸਾਲ ਇੱਥੇ ਮੈਨੂੰ ਇਨਵਾਈਟ ਕਰਦੇ ਆ।
ਹਾਂਜੀ ਹਾਂਜੀ
ਤੇ ਸਾਡੇ ਸਿਮਰਨ ਜੀ, ਜਿਨ੍ਹਾਂ ਨੇ ਨਵਾਂ ਬੁਟੀਕ ਕੀਤਾ, ਮਾਲਵਾ ਫੈਸ਼ਨ ਬੁਟੀਕ, ਇਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੀ ਹਾਂ ਕਿ ਬਹੁਤ ਵਧੀਆ ਲੱਗਦਾ ਕਿ ਸਾਡਾ ਜਿਹੜਾ ਸੱਭਿਆਚਾਰ ਸੀਗਾ ਵਿੱਚ ਦੀ ਗੁੰਮ ਹੋ ਚੁੱਕਿਆ ਸੀਗਾ, ਹੁਣ ਇਹਨਾਂ ਨੇ ਸਾਰਿਆਂ ਨੇ ਉਪਰਾਲਾ ਕਰਕੇ ਵੱਖ-ਵੱਖ ਥਾਵਾਂ ਤੇ ਮਤਲਬ ਫੰਕਸ਼ਨ ਕਰਵਾਏ ਜਾਂਦੇ ਤੀਆਂ ਦੇ, ਤੇ ਆਉਣ ਵਾਲੇ ਬੱਚਿਆਂ ਨੂੰ ਪਤਾ ਲੱਗਦਾ ਸੱਭਿਆਚਾਰ ਬਾਰੇ, ਤੇ ਸਾਡੇ ਵਰਗਿਆਂ ਨੂੰ ਮੌਕਾ ਮਿਲਦਾ ਇੱਥੇ ਰੂਬਰੂ ਹੋਣ ਦਾ।
ਹਾਂਜੀ, ਬਿਲਕੁਲ। ਹਾਂਜੀ, ਬਿਲਕੁਲ।
ਤੇ ਅੱਜ ਕੱਲ ਮਤਲਬ ਹੁਣ ਜਿਵੇਂ ਦਰਖਤ ਕੱਟੇ ਜਾ ਰਹੇ ਆ, ਤੁਸੀਂ ਕਹਿੰਦੇ ਸੀ ਵੀ ਪਿੱਪਲਾਂ ਕੋਲੇ ਆ ਨਾ, ਕਿਉਂਕਿ ਉਹ ਚੀਜ਼ਾਂ ਆਪਾਂ ਨੂੰ ਹੁਣ ਨਹੀਂ ਮਿਲ ਮਿਲ ਰਹੀਆਂ ਹੈਗੀਆਂ।
ਹਾਂਜੀ, ਬਿਲਕੁਲ ਅਲੋਪ ਹੋ ਗਏ। ਹਾਂਜੀ
ਤੇ ਮੈਂ ਕਹਿੰਦੀ ਮੈਂ ਇਹ ਕਹਿਣਾ ਚਾਹੁੰਦੀ ਆ ਕਿ ਬਹੁਤ ਹੀ ਜ਼ਿਆਦਾ ਜਿਹੜੀ ਹੈਗੀ ਆਪਾਂ ਨੂੰ ਏਸੀਆਂ ਥੱਲੇ ਨਹੀਂ ਜ਼ਿਆਦਾ ਰਹਿਣਾ ਚਾਹੀਦਾ ਤੇ ਦਰਖਤ ਲਾਉਣੇ ਚਾਹੀਦੇ ਆ ਵੱਧ ਤੋਂ ਵੱਧ, ਫਿਰ ਫਿਰ ਉਹੀ ਮਾਹੌਲ ਬਣਾਉਣਾ ਚਾਹੀਦਾ, ਕਿਉਂਕਿ ਕੁਝ ਕੁਝ ਜਿਹੜਾ ਹੈਗਾ ਪੁਰਾਣਾ ਸਮਾਂ ਆ ਰਿਹਾ ਸਾਡਾ।
ਹਾਂਜੀ, ਹਾਂਜੀ, ਬਿਲਕੁਲ,
ਤੇ ਮੈਂ ਇਹੀ ਚਾਹੁੰਦੀ ਹਾਂ ਕਿ ਬ- ਵੱਧ ਤੋਂ ਵੱਧ ਦਰਖਤ ਲਾਏ ਜਾਣ, ਪਿੱਪਲ ਹੋ ਗਿਆ, ਬੋਹੜ ਹੋ ਗਿਆ, ਉਹਦੇ ਥੱਲੇ ਫਿਰ ਅ, ਮਤਲਬ ਇਹ ਜਿੱਦਾਂ ਸ਼ੌਂਕ ਨੂੰ ਹੁਣ ਤੀਆਂ ਪਾਈਆਂ ਜਾਂਦੀਆਂ, ਮਨਾਈਆਂ ਜਾਂਦੀਆਂ, ਇਸੇ ਤਰ੍ਹਾਂ ਬਹੁਤ ਵਧੀਆ ਲੱਗੂਗਾ ਕਿ ਜਿਹੜੇ ਪਿੱਪਲਾਂ ਥੱਲੇ, ਮੈਂ ਕਹਿੰਦੀ ਆ ਨੈਕਸਟ ਟਾਈਮ ਤੁਸੀਂ ਤੀਆਂ ਉੱਥੇ ਮਨਾਇਆ ਕਰੋ ਤਾਂ ਵਧੀਆ ਲੱਗੂਗਾ।
ਹਾਂਜੀ ਹਾਂਜੀ, ਬਿਲਕੁਲ।
ਤੇ ਬਸ ਇਹੀ ਕਹਿਣਾ ਚਾਹੂੰਗੀ। Thank you ਜੀ।
ਹਾਂਜੀ, ਜਿਵੇਂ ਇੱਕ ਇਹਨਾਂ ਨੇ ਮੈਸੇਜ ਦਿੱਤਾ ਪੌਦੇ ਲਾਉਣ ਵਾਸਤੇ ਨਾ, ਹੋ ਸਕਦਾ ਇੱਕ ਪੌਦਾ ਸਾਉਣ ਦੇ ਮਹੀਨੇ ਜ਼ਰੂਰ ਲਾਓ, ਕਿਉਂ ਤਿਉਹਾਰ ਦੇ ਨਾਲ ਨਾਲ ਇੱਕ ਪੌਦਾ ਵੀ ਆਪਾਂ ਲਾਵਾਂਗੇ। ਆਪਣੇ ਦੋਸਤ ਦੇ ਨਾਂ ਤੇ ਲਾਓ, ਆਪਣੇ ਟੀਚਰ ਦੇ ਨਾਂ ਤੇ ਲਾਓ, ਆਪਣੇ ਗੁਰੂ ਦੇ ਨਾਂ ਤੇ ਲਾਓ, ਆਪਣੇ ਬੇਟੇ ਦੇ ਨਾਂ ਤੇ ਲਾਓ, ਇੱਕ ਪੌਦਾ ਜ਼ਰੂਰ ਲਾਓ। ANAKH channel ਤੇ ਸਾਰੀਆਂ ਭੈਣਾਂ ਦਾ ਤਹਿ ਦਿਲ ਤੋਂ ਧੰਨਵਾਦ।
Thank you, thank
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਮੈਨੂੰ ਬਹੁਤ ਖੁਸ਼ੀ ਹੋਈ ਆ, ਸਿਮਰਨ ਸਾਡੀ ਧੀ ਨੇ ਪੇਕਿਆਂ ਦੇ ਤੇ ਸਹੁਰਿਆਂ ਦਾ ਨਾਂ ਰੋਸ਼ਨ ਕਰਤਾ। ਜਿਹੜੇ ਤੀਆਂ ਲੱਗਣੋਂ ਹਟ ਗਈਆਂ ਸੀ ਤੇ ਇਹਨੇ ਲਾਤੀਆਂ। ਮੈਨੂੰ ਤਾਂ ਅੱਜ ਇੰਨਾ ਚਾਅ, ਬਹੁਤ ਚਾਅ ਗਾ ਜੀ। ਸਾਡੀ ਧੀ ਆ, ਸਾਡੇ ਪਿੰਡ ਦਾ ਨਾਮ ਬਹੁਤ ਉੱਚਾ ਕਰਤਾ ਇਹਨੇ। ਧੰਨਵਾਦ।
Thank you, ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਸਿਮਰਨ ਸਿੱਧੂ, ਮਾਲਵਾ ਫੈਸ਼ਨ ਬੁਟੀਕ ਤਲਵੰਡੀ ਸਾਬੋ। ਆਪਣਾ ਬੁਟੀਕ ਤਲਵੰਡੀ ਸਾਬੋ ਹੈ ਜੀ। ਮਾਲਵਾ ਫੈਸ਼ਨ ਬੁਟੀਕ ਦੇ ਨਾਮ ਤੇ ਆਪਣਾ ਬੁਟੀਕ ਹੈ, ਨੀਅਰ ਗਿੱਲਾਂ ਵਾਲਾ ਖੂਹ, ਤਲਵੰਡੀ ਸਾਬੋ। ਉੱਥੇ ਆਪਾਂ ਹਰ ਇੱਕ ਤਰ੍ਹਾਂ ਦੇ ਸੂਟ ਰੈਡੀ ਕਰਦੇ ਹਾਂ, ਜਿਵੇਂ ਹੈਂਡ ਵਰਕ, ਪੇਂਟ ਵਾਲੇ ਹੋ ਗਏ, ਆਰੀ ਮਸ਼ੀਨ, ਹਰ ਤਰ੍ਹਾਂ ਦੀ ਸਟਿਚਿੰਗ ਹੈ ਜਿਹੜੀ ਉਹ ਆਪਾਂ ਆਪਣੇ ਬੁਟੀਕ ਤੇ ਕਰਦੇ ਹਾਂ। ਤੁਸੀਂ ਸਾਰਿਆਂ ਨੇ ਪਲੀਜ਼ ਵਿਜ਼ਿਟ ਕਰਿਓ ਮੇਰੇ ਬੁਟੀਕ ਨੂੰ, ਆਪਾਂ ਤੁਹਾਨੂੰ ਜਿਹੜੀ ਹੈ ਸਰਵਿਸ ਹਰ ਇੱਕ ਵਧੀਆ ਪ੍ਰੋਵਾਈਡ ਕਰਾਵਾਂਗੇ। Thank you ਜੀ।
ਹਾਂਜੀ, ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਮੈਂ ਦੀਦੀ ਨਾਲ ਬਹੁਤ ਟਾਈਮ ਤੋਂ ਕੰਮ ਕਰ ਰਹੀ ਹਾਂ। ਮੈਂ ਮੋਸਟਲੀ ਜਿੰਨੇ ਵੀ ਇਹਨਾਂ ਤੋਂ ਮੇਰੇ ਸੂਟ ਬਣਦੇ ਆ, ਮੈਂ ਉਹਨਾਂ ਦੀਆਂ ਰੀਲਸ ਵੀ ਪਾਉਣੀ ਆ, ਸਟੋਰੀਆਂ ਵੀ ਲਗਾਉਣੀ ਆ, ਤੇ ਜਦੋਂ ਵੀ ਮੈਨੂੰ ਕਿਤੇ ਜਾਣਾ ਹੁੰਦਾ, ਮੈਂ ਕਿਤੇ ਵੀ, ਤਾਂ ਦੀਦੀ ਤੋਂ ਸੂਟ ਰੈਡੀ ਕਰਵਾਉਣੀ ਆ, ਤਾਂ ਆਪਾਂ ਹਰ ਚੀਜ਼ ਤੁਹਾਡੇ ਨਾਲ ਸ਼ੇਅਰ ਕਰਦੇ ਆ। ਤੇ ਹਾਲਾਂਕਿ ਇਹ ਜੋ ਸੂਟ ਆ ਮੇਰਾ ਤੇ ਮੇਰੀ ਬੇਟੀ ਦਾ, ਦੀਦੀ ਨੇ ਬਹੁਤ ਸੋਹਣਾ ਤਿਆਰ ਕੀਤਾ, ਖੁਦ ਦਾ ਵੀ ਇਹਨਾਂ ਦਾ ਨਾਲ ਦਾ ਏ, ਤੇ ਇਹਦੀਆਂ ਵੀ ਆਪਾਂ ਬਹੁਤ ਜਲਦੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਤੇ ਬਾਕੀ ਤੁਹਾਨੂੰ ਪਤਾ ਹੀ ਆ ਦੀਦੀ ਦਾ ਕੰਮ ਇੱਕ ਨੰਬਰ ਆ, ਕਿਉਂਕਿ ਇਹਨਾਂ ਦੇ ਜਿਹੜੇ ਸੂਟਾਂ ਦੇ ਸਟੱਫ ਆ, ਇਹਨਾਂ ਦਾ ਵਰਕ ਆ, ਤੁਹਾਨੂੰ ਕਿਸੇ ਚੀਜ਼ ਦੀ ਕੰਪਲੇਂਟ ਨਹੀਂ ਆਊਗੀ, ਕਿਉਂਕਿ ਇਹ ਕੁਆਲਿਟੀ ਤੇ ਹੀ ਕੰਮ ਕਰਦੇ ਨੇ। ਤੁਹਾਨੂੰ ਹਰ ਤਰ੍ਹਾਂ ਦਾ ਕੱਪੜਾ ਇੱਥੋਂ ਮਿਲ ਜੂ, ਜਿੱਦਾਂ ਦਾ ਤੁਸੀਂ ਮਤਲਬ ਤੁਹਾਡਾ ਬਜਟ ਹੈ ਉਵੇਂ ਦਾ ਤੁਹਾਨੂੰ ਪ੍ਰੋਵਾਈਡ ਕਰਵਾਉਣਗੇ। ਤੇ ਜਰੂਰ ਵਿਜ਼ਿਟ ਕਰਿਓ Malwa fashion boutique, Talwandi Sabo, near ਗਿੱਲਾਂ ਵਾਲਾ ਖੂਹ। Thank you.
Thank you ਜੀ। ਓਕੇ ਬਾਈ, thank.
ਆ ਮੈਂ ਚੱਲ ਨਕਲੇ ਬੈ ਕਰ ਆ ਚੱਕ ਲੈ ਬਿਸਤਰਾ, ਜਾ ਗੱਡੀ ਵਿੱਚ ਬਹਿਣਾ, ਜ਼ਿੰਦਗੀ ਪਾੜੇ ਦੀ ਸਾਰੀ ਉਮਰ ਦਾ ਗਹਿਣਾ, ਜ਼ਿੰਦਗੀ ਪਾੜੇ ਦੀ ਸਾਰੀ ਉਮਰ ਦਾ ਗਹਿਣਾ, ਜ਼ਿੰਦਗੀ ਪਾੜੇ ਦੀ ਸਾਰੀ ਉਮਰ ਦਾ। ਸਾਨੂੰ ਲੋੜ ਨੀ ਜ਼ਮੀਨ ਦੀ, ਮੁੰਡਾ ਹੋਵੇ ਫੌਜੀ, ਸਾਨੂੰ ਲੋੜ ਨੀ ਜ਼ਮੀਨ ਦੀ।
ਫੌਜੀ ਸਾਨੂੰ ਲੋੜ ਨੀ
ਆ ਥੋੜੀ ਕੇਕਾਂ
ਮਾਲਵੇ ਦੀ ਜੱਟੀ ਨੀ ਮੈਂ ਕਿੱਥੇ
ਹਰਮਨਪ੍ਰੀਤ ਕਿੱਥੇ?
ਚੰਨਾ ਵਰਗੀ ਮੇਰੀ ਤੋਰ ਸੋਹਣਿਆ, ਲੋਕੀ ਕਹਿੰਦੇ ਹੂਰ ਵੇ ਚੰਡੀ ਕੋਠੀ ਪਾ ਦੇ, ਪਿੰਡਾਂ ਵਿੱਚ ਉੜਦੀ ਧੂੜ ਵੇ ਚੰਡੀਗੜ੍ਹ ਕੋਠੀ ਪਾ ਦੇ, ਪਿੰਡਾਂ ਵਿੱਚ ਉੜਦੀ ਧੂੜ ਵੇ ਚੰਡੀਗੜ੍ਹ ਕੋਠੀ ਪਾ ਦੂੰ ਆਖੀ ਨਾ ਪੱਕੇ ਦੂਰ ਨੀ ਚੰਡੀਗੜ੍ਹ ਕੋਠੀ ਪਾ ਦੂੰ ਆਖੀ ਨਾ ਪੱਕੇ ਦੂਰ ਨੀ ਚੰਡੀਗੜ੍ਹ ਕੋਠੀ ਪਾ ਦੂੰ। ਦਰਾਣੀ ਤੇ ਜਠਾਣੀ ਅਸੀਂ ਗੂੜੀਆਂ ਸਹੇਲੀਆਂ, ਦਰਾਣੀ ਤੇ ਜਠਾਣੀ ਅਸੀਂ ਗੂੜੀਆਂ ਸਹੇਲੀਆਂ।
ਰੰਗ ਸੱਪਾਂ ਦੇ ਵੀ ਕਾਲੇ ਰੰਗ, ਸਾਰਿਆਂ ਦੇ ਵੀ ਕਾਲੇ, ਸੱਪਾਂ ਦੇ ਵੀ ਕਾਲੇ ਰੰਗ, ਸਾਰਿਆਂ ਕਾਲੇ। ਸੱਪ ਕੀਲ ਕੇ ਪਟਾਰੀ ਵਿੱਚ ਬੰਦ ਹੋ ਗਿਆ, ਮੁੰਡਾ ਗੋਰਾ ਰੰਗ ਹੋਏ, ਮੁੰਡਾ ਗੋਰਾ ਰੰਗ ਫੇਰ ਰੰਗ ਹੋ ਗਿਆ, ਮੁੰਡਾ ਗੋਰਾ ਰੰਗ। ਆ ਹੁੰਦੀਆਂ ਤੀਆਂ ਉੱਥੇ ਪਿਆਰ ਤਾਂ ਕੱਪੜਾ ਮੈਨੂੰ ਤਾਂ ਕਹਿੰਦਾ ਪੇਕੇ ਨਹੀਂ ਆਉਂਦੀ, ਮੈਂ ਜਾ ਵੜੀ ਪੇਕੇ, ਜੇ ਬੜੀ ਦਾ ਕਲਸ਼ਣਾ ਰੂੜੀ ਚੜ ਚੜ ਦੇਖੇ, ਜੇ ਬੜੀ ਦਾ ਕਲਸ਼ਣਾ ਰੂੜੀ ਚੜ ਚੜ ਦੇਖੇ, ਜੇ ਬੜੀ ਦਾ ਕਲਸ਼ਣਾ ਰੂੜੀ ਚੜ ਚੜ ਦੇਖੇ, ਜੇ ਬੜੀ ਦਾ ਕਲਸ਼ਣਾ।
ਇੱਧਰ ਨਾ ਖੜੋ ਜੀ, ਆਹ ਥੋੜਾ ਸਾਈਡ ਤੇ ਖੜ ਜਾਓ ਜੀ।
ਮਾਇਆ ਜਾਨ ਮੁੱਠੀ ਵਿੱਚ ਰੱਖਦਾ ਨੀ ਪਤਲਾ ਜਾ, ਮਾਇਆ ਜਾਨ ਮੁੱਠੀ ਵਿੱਚ ਰੱਖਦਾ ਨੀ ਪਤਲਾ ਜਾ, ਮਾਇਆ ਜਾਨ
ਗਿੱਧਾ ਚੱਕੋ।
ਅੱਜ ਮੈਂ ਦਾ ਜਾਨ ਤੋਂ ਪਿਆਰਾ ਲੱਗੇ, ਜਾਨ ਤੋਂ ਪਿਆਰਾ ਲੱਗੇ ਪੁੱਤ ਸੱਸੀ ਦਾ, ਜਾਨ ਤੋਂ ਪਿਆਰਾ ਲੱਗੇ ਪੁੱਤ ਸੱਸੀ ਦਾ। ਕਾਲੇ ਰੋਟੀਆਂ ਨੂੰ ਪੇੜੇ ਕਰਦੀ ਆਈ, ਸੱਸ ਕਾਲੇ ਰੋਟੀਆਂ ਨੂੰ ਪੇੜੇ ਕਰਦੀ ਆਈ, ਸੱਸੇ ਨੀ ਮਾਰਾਂ ਕਾਲੀਏ ਮੈਂ ਤੇਰਾ ਕਾਲੀ ਆਈ, ਸੱਸੇ ਨੀ ਮਾਰਾਂ ਕਾਲੀਏ ਮੈਂ ਤੇਰਾ ਕਾਲੀ ਆਈ, ਤੇਰਾ ਕਾਲੀਏ ਆਈ, ਤੇਰਾ ਕਾਲੀਏ। ਲੱਤ ਵੀ ਨਾ ਮਾਰਦਾ, ਮੁੱਕੀ ਵੀ ਨਾ ਮਾਰਦਾ, ਲੱਤ ਵੀ ਨਾ ਮਾਰਦਾ, ਮੁੱਕੀ ਵੀ ਨਾ ਮਾਰਦਾ, ਮਾਰਦਾ ਪੰਜਾਲੀ ਵਾਲਾ ਹੱਥ, ਪੰਜਾਲੀ ਟੁੱਟ ਜਾਊਗੀ ਮੂਰਖਾ ਵੇ ਜੱਟਾ, ਪੰਜਾਲੀ
ਟੁੱਟ ਜਾਊਗੀ ਮੂਰਖਾ ਵੇ ਜੱਟਾ, ਪੰਜਾਲੀ ਟੁੱਟ ਜਾਊਗੀ।
ਪੰਜਾਲੀ ਹੋਰ ਬਣਾ ਲੂੰਗਾ, ਤੇਰਾ ਬਾਦੂ ਪੱਠਾ। ਪੰਜਾਲੀ ਹੋਰ ਬਣਾ ਲੂੰਗਾ, ਤੇਰਾ ਬਾਦੂ ਪੱਠਾ। ਪੰਜਾਲੀ ਹੋਰ ਬਣਾ ਲੂੰਗਾ। ਸਾਉਣ ਮਹੀਨੇ ਮੀਂਹ ਪੈ ਜਾਂਦਾ ਗੋਡੇ ਗੋਡੇ ਕਾ, ਨੀ ਮੈਰੀਆਂ ਸੇਵੀਆਂ
ਕਮਲੇ ਨੂੰ ਚੜ ਗਿਆ ਚਾਅ, ਨੀ ਮੈਰੀਆਂ ਸੇਵੀਆਂ। ਕਮਲੇ ਨੂੰ ਚੜ ਗਿਆ ਚਾਅ, ਨੀ ਮੈਰੀਆਂ ਸੇਵੀਆਂ। ਕਮਲੇ ਨੂੰ ਚੜ ਗਿਆ ਚਾਅ, ਨੀ ਮੈਰੀਆਂ ਸੇਵੀਆਂ। ਕੌਣ ਕਰਦਾ
ਗੋਰੀ ਗੋਰੀ
ਦਾ ਮੇਵਾ ਮਾਪੇ ਵੇ, ਦਾ ਮੇਵਾ। ਸਾਉਣ ਦਾ ਮਹੀਨਾ ਵੇ ਕਿਉਂ ਆਇਆ ਗੱਡੀ ਚੋਰ ਕੇ, ਮੈਂ ਸੋਰੇ ਜਾਣਾ ਵੇ ਬੈਠਾ ਮੋੜ ਕੇ, ਮੈਂ ਸੋਰੇ ਜਾਣਾ ਵੇ ਬੈਠਾ ਮੋੜ।